ਘੁੰਮਣ ਨਹੀਂ ਜਾਣਾ ਹੁਣ ਫਿਰ?
ਹਾਏ ਜਾਵਾਂਗੇ, ਉਹਨੂੰ ਤੋਰ ਤੇ ਲਈਏ ਕਿਸੇ ਬੰਨੇ, ਚੱਲ ਜੂਗੀ ਉਹ ਤੇ ਫਿਰ ਜਾਵਾਂਗੇ।
ਸਾਰਾ ਪਲਾਨ ਖਰਾਬ ਕਰਕੇ ਰੱਖਤਾ।
ਕੋਈ ਨਹੀਂ, ਹੁਣ ਕੀ
ਘੁੰਮ ਲਓ, ਕੋਈ ਨੀ ਆ ਘਰ ਚੋਂ
ਸੋਚਿਆ ਸੀ ਉੱਥੇ ਜਾ ਕੇ ਘੁੰਮਾਂਗੇ
ਕਰੀਏ ਫਿਰ।
ਘਰ ਚੋਂ ਨੁੱਕਰੋ ਤੇ ਇੱਥੋਂ ਆਣ ਕੇ ਘੁੰਮ ਲਓ।
ਆਰਾਮ ਨਾਲ।
ਆਹੋ।
ਆਪੇ ਤੇਰੀ ਮਾਂ ਜਾਣੇ ਤੇ ਆਪੇ ਭਜਾਊਗੀ ਜਿੱਦਾਂ ਕਰਦੀ।
ਹੈ ਮੈਨੂੰ ਹੀ ਕਹੀ ਜਾਂਦੀ ਦੱਸ ਇਹ ਤੇ ਮੈਂ ਬੁਲਾਇਆ ਵਾ ਦੱਸ ਉਹਨੂੰ।
ਤੇ ਵੱਡੀ ਤੂੰ ਆ, ਵੱਡੀ ਤੂੰ ਆ, ਆਪੇ ਵੇਖੇਗੀ।
ਵੱਡੀ ਮੈਂ ਵਾਂ ਤੇ ਮੈਂ ਉਹਨੂੰ ਚਿੱਠੀ ਪਾਉਣ ਗਈ ਹਾਂ ਵੀ ਤੂੰ ਆ ਜਾ, ਛੁੱਟੀਆਂ ਹੋ ਗਈਆਂ, ਭੱਜਿਓ।
ਆਹ ਇੰਨੀ ਗਰਮੀ ਹੈਗੀ, ਮੇਰੀ ਜਾਨ ਨਿਕਲਣ ਡਈ ਵੇਖ ਵੇਖ ਕੇ ਨਿਆਣੇ ਅੱਥਰੇ ਆ।
ਤੇ ਸਾਰਿਆਂ ਦੀ ਜਾਨ ਨਿਕਲਦੀ ਆ, ਕੀ ਕਰੀਏ ਫਿਰ।
ਮੈਂ ਕਹਿੰਦਾ ਤੁਸੀਂ ਦੋਵੇਂ ਦੋਵੇਂ ਜਣੇ ਪ੍ਰੈਸ਼ਰ ਪਾਓ, ਵੇਖੋ ਗਰਮੀ ਦੇ ਵਿੱਚ ਨਾਲੇ ਹੋਰ ਬਿਹਾਲ ਹੋ ਗਏ ਨਾ, ਆਪੇ ਵੇਖਿਓ ਭੱਜਦੇ ਕਿੱਦਾਂ।
ਉਹ ਤੇ ਹੁਣ ਆਹੋ।
ਉਹ ਤੇ ਪਾ ਹੀ ਦੇਣਾ, ਮੈਂ ਕਿਹਾ ਮਾਸਾ ਤਕਾਲਾਂ ਤੇ ਪੈ ਜਾਣਾ, ਹੁਣ ਆਈ ਨੂੰ ਘੜੀ ਹੋ ਜਾਏ, ਅਸੀਂ ਕਿਹੜਾ ਚਾਹ ਪਾਣੀ ਪਿਆਤਾ।
ਤੇ ਸੱਚ ਇਹ ਇਹਦੇ ਪਿਓ ਤੁਹਾਡੇ ਦਾ ਫੋਨ ਆ ਗਿਆ ਨਾ, ਚਾਚੇ ਦਾ ਤੇ ਪਿਓ ਦਾ,
ਸਤਾਓ ਚੰਗੀ ਤਰ੍ਹਾਂ। ਹੂੰ।
ਆਹ
ਉਹਨਾਂ ਨੂੰ ਨਾ ਚਿੱਠੀ ਤਾਰਨ ਡੈ ਪਿਓ, ਭੂਈ ਆ ਗਈ ਆ।
ਆਹੋ,
ਉਹਨਾਂ ਨੂੰ ਕਿਉਂ ਦੱਸਣਾ?
ਹਾਂ।
ਉਹਨੇ ਤਾਂ ਵੈਸੇ ਪਤਾ ਲੱਗ ਹੀ ਜਾਣਾ, ਨਿਆਣੇ ਨੀ ਬੋਲਣੋਂ ਹਟਦੇ।
ਚੱਲ ਪਾਪਾ ਗੱਲ ਥੋੜੀ ਕਰਾਉਣੀ ਆ।
ਗੱਲ ਨੀ ਕਰਾਉਣੀ, ਪਰ ਓਦਾਂ ਕਹਿ ਦਾਂਗੇ ਆਈ ਆ।
ਉਂਝ ਆਪਾਂ ਆਹੋ ਓਦਾਂ ਇਹਨਾਂ ਕੋ ਦੱਸ ਦਾਂਗੇ ਆ ਗਈ, ਉਹਨਾਂ ਨੇ ਤੇ ਆਪਣੀ ਭੈਣ ਦਾ ਹੀ ਫਿਕਰ ਪੈ ਜਾਣਾ।
ਦੱਸ ਦਾਂਗੇ ਮੁੜ ਕੇ। ਆਹੋ।
ਉਹਨਾਂ ਨੇ ਆਖਣਾ ਇਹਨੂੰ ਕੁਛ ਆਹ ਦੇ ਦਿਓ, ਇਹਨੂੰ ਉਹ ਦੇ ਕੇ ਤੋਰੋ।
ਤੇ ਉਹਨਾਂ ਨੇ ਦੇ ਜਿੰਨਾ ਚਿਰ ਦਵਾ ਦਵਾਇਆ ਨਾ, ਉਨਾ ਚਿਰ ਉਹਨਾਂ ਨੇ ਆਖਣਾ ਨੀ, ਚੈਨ ਨੀ ਆਉਣਾ ਉਹਨਾਂ ਨੂੰ।
ਆ ਚੈਨ ਨਹੀਂ ਆਉਣਾ, ਸੂਟਾਂ ਦਾ ਖਰਚਾ ਪੈ ਗਿਆ ਕਿ ਤੂੰ ਦਾ।
ਆਹੋ।
ਉਹ ਨਿਆਣਿਆਂ ਨੂੰ ਕੁਝ ਖਵਾ ਖਵੂ ਦਿੰਦੇ ਗਰਮੀ 'ਚ ਜਾਂਦੇ ਆਉਂਦੇ ਤੇ ਘੁੰਮਦੇ ਤੇ ਹੁਣ ਵਿੱਚੇ ਪੈਸੇ।
ਆਹ ਯਾਰ ਸਾਡਾ ਤੇ ਉਹ ਗੱਲ ਫਿਰ ਨਾ। ਮੇਰੀ ਗੱਲ ਸੁਣੋ ਦੀਦੀ, ਹਾਏ ਐਤਕੀ ਦਾ ਤੇ ਖਰਚਾ ਵੀ ਬੜਾ ਹੋ ਗਿਆ ਵਾ। ਹੈਂ, ਤੇ ਮੇਰੀ ਗੱਲ ਸੁਣੋ, ਸੂਟ ਹਿਸਾਬ ਨਾਲ ਬਣਵਾ ਬਣਾਇਓ, ਮੁੜ ਕੇ ਨਾ ਆਖਿਓ ਵੀ ਮੈਂ ਇਦਾਂ ਦੇ ਬਣਾਉਣੀ ਆ।
ਹੋਰ ਖਰਚੇ ਆ ਫਿਰ।
ਤੁਸੀਂ ਵੀ ਲੱਗ ਜਾਂਦੇ।
ਤੂੰ ਵੀ ਬਣਵਾਉਣ ਚੱਲੀ, ਇਹਨੂੰ ਲੈ ਜੀ ਨਾਲ, ਦੋਵੇਂ ਚਾਚੀ ਭਣੇਵਾਂ ਜਾ ਕੇ ਬਣਾ ਲਿਆ, ਮੈਨੂੰ ਨਾ ਖੜਿਓ ਫਿਰ ਮੈਨੂੰ ਆਖੋਗੇ ਮਹਿੰਗੇ ਸਸਤੇ ਬਣਾ ਦਿੱਤੇ।
ਆਹੋ, ਮੈਨੂੰ ਤੇ ਪਤਾ ਹੀ ਆ, ਆਦਤ ਹੀ ਆ, ਮਹਿੰਗੇ ਮਹਿੰਗੇ ਪੈਸੇ ਹੱਥ ਪਾਉਂਦੇ ਜੇ ਮਹਿੰਗਿਆਂ ਨੂੰ।
ਭੈਣੇ ਮੈਂ ਨਹੀਂ ਪਾਉਣਾ, ਉਤਲੇ ਅਗਲੇ ਜਿਹੜੇ ਵੀਡੀਓ ਕਾਲਾਂ ਕਰਕੇ ਆਂਦੇ ਭੈਣ ਨੂੰ ਦਓ ਉਹਨਾਂ ਨੂੰ।
ਹਮ, ਕੁਛ ਨਹੀਂ ਆਂਦੇ, ਮੈਂ ਆਪੇ ਵੇਖ ਲੂੰਗੀ।
ਪੰਗਾ ਤੇ ਉਹਨਾਂ ਦਾ ਹੀ ਓ।
ਮੈਨੂੰ ਪੈਸੇ ਦੇ ਦਿਓ ਜਿਹੜੇ ਆਪਣੇ ਹਿੱਸੇ ਦੇ ਦੇਣੇ, ਮੈਂ ਆਪਣੇ ਪਾ ਕੇ ਤੇ ਲਿਆ ਦੂੰਗੀ ਸੂਟ।
ਤੇ ਨਿਆਣਿਆਂ ਨੂੰ ਨੀ ਲੀੜੇ ਬਣਾ ਕੇ ਦੇਣੇ।
ਨਿਆਣੇ ਸੌ ਸੌ ਰੁਪਈਆ ਦੇ ਦਾਂਗੇ, ਸੌ ਸੌ ਪੰਜਾਹ ਪੰਜਾਹ ਰੁਪਈਏ ਦੇ ਦਾਂਗੇ, ਬਹੁਤ ਆ।
ਆਹੋ, ਸੌ ਸੌ ਰੁਪਈਆ ਦੇ ਕੇ ਤੇ ਗਾਂਹ। ਆਹੋ।
ਹਾਂ।
ਐਵੇਂ ਉੱਥੇ।
ਜਦੋਂ ਜਦੋਂ ਸੂਟ ਹੀ ਦੇ ਤੇ, ਆਹੋ, ਸੂਟ ਹੀ ਦੇ ਤੇ ਤੇ ਫਿਰ ਕਾਹਦੀ ਗੱਲ ਆ।
ਪੈਸੇ ਕਿਉਂ ਦੇਣੇ ਆ? ਕੁਰਕੁਰੇ ਲਿਆ ਦੇ, ਆਪੇ ਖੁਸ਼ ਹੋ ਜਾਣਾ ਉਹਨਾਂ ਨੇ।
ਆਹੋ, ਹੁਣ ਦਿਹਾੜੀ ਰਹੂਗੀ ਤੇ ਕਮਾਉਣਾ ਪਿਆਉਣਾ ਵੀ, ਉਹ ਵੀ ਤੇ ਖਰਚਾ ਲੱਗਣਾ ਹੀ ਆ ਸਾਡਾ।
ਆਹੋ।
ਭੈਣਾ ਮੂੰਹ ਚੁੱਕ ਕੇ ਪੇਕਿਆਂ ਨੂੰ ਭੱਜ ਜਾਣਾ ਤੇ ਸਾਰੀ ਉਮਰ ਦੇ ਪੇਕੇ ਹੁੰਦੇ ਕਿਤੇ ਦੱਸੋ, ਵੀ ਸਾਰੀ ਉਮਰ ਐਨੂੰ ਤੁਰੇ ਆਉਣਾ ਮੂੰਹ ਚੁੱਕ ਕੇ।
ਕੀ ਆਹੋ, ਮੈਂ ਵੀ ਜਾਣਾ ਸੀ, ਮੇਰੀ ਭੈਣ ਨੇ ਹੋ ਕੇ ਜਾਣਾ, ਮੈਂ ਮੁੜ ਕੇ ਨਾਲ ਹੀ ਚੱਲ ਜਾਣਾ ਸੀ ਉਹਦੇ, ਅਸੀਂ ਮੁੜ ਕੇ ਪੇਕੇ ਚੱਲ ਜਾਣਾ।
ਤੇ ਅਸੀਂ ਵੀ ਮੁੜ ਕੇ ਵਾਰੀ ਲਾਉਣੀ ਆ ਤੁਹਾਡੇ ਮਗਰੇ।
ਆਹੋ, ਉਹ ਤੇ ਜਾਣਾ ਹੀ ਆ, ਪਰ ਸਾਰਾ ਤੇ ਪਲਾਨ ਖਰਾਬ ਹੋ ਗਿਆ ਵਾ।
ਹੁਣ ਘਰੋਂ ਨਿਕਲਾਂਗੀਆਂ ਤੇ ਜਾਵਾਂਗੀਆਂ ਆਪ ਕਿਤੇ।
ਪਲਾਨ ਤੇ ਸਾਰਾ ਖਰਾਬ ਹੋ ਗਿਆ।
ਹੁਣ ਨਵਾਂ ਹੀ ਸਿਆਪਾ ਪੈ ਗਿਆ ਈ ਤੇ ਇਹ ਆਉਂਦੇ ਵੀ ਰੋਟੀਆਂ ਪਕਾਵਾਂ ਕਿੱਦਾਂ ਆਉਂਦੀਆਂ ਤੇਰੇ ਨਿਆਣਿਆਂ ਵੱਲ।
ਕੋਈ ਨੀ, ਉਹਨੂੰ ਕਵਾਂਗੇ ਲਾ ਲੂ ਕੰਮ ਧੰਦੇ ਨੂੰ, ਬਥੇਰੀ ਕਰ ਲੈਂਦੀ ਆ।
ਆਹੋ, ਉਹਦਾ ਕੰਮ ਦੀ ਤੇ ਬੜੀ ਰੇਲ ਬਣਾਉਂਦੀ ਤੇ ਤੂੰ ਚਾਦਰਾਂ ਪਰਦੇ ਸਾਰੇ ਧਵਾਈ।
ਹਾਂ। ਆਹੋ, ਮੈਂ ਤਾਂ ਤੁਹਾਨੂੰ ਉਹਨੇ ਕਹਿਤਾ ਵੀ ਰਮਨ ਆਈ ਹੈ ਤੇ ਕੰਮ ਕਰਾ ਲਓ। ਹਾਂ।
ਕੰਮ ਕੁੰਮ ਤੇ ਇਹ ਬਥੇਰੀ ਕਰੀ।
ਨਾਲੇ ਇਹ ਆ ਵੀ ਜਿਹੜੀ ਕੰਡ ਕੁੰਡ ਵਾ ਉਹ ਵੀ ਨਿਕਲ ਜੂਗੀ ਤੇ ਸਫਾਈ ਹੋ ਜੂਗੀ, ਆਪਣਾ ਕੰਮ ਦਾ ਟਾਈਮ ਵੱਧ ਹਾਂ, ਚਲੋ ਕੋਈ ਨੀ ਜੈਦੀ, ਹੁਣ ਘੜੀ ਰੈਸਟ ਕਰੋ।
ਸਫਾਈ ਹੋ ਗਈ ਉਹ ਟਾਈਮ ਤੇ ਆਉਂਦੀ। ਹੁਣ ਤੁਸੀਂ ਕਹੋ ਤੇ
ਆਹੋ।
ਹੂੰ।
ਏਸੀ ਵਾਲੇ ਅੰਦਰ ਹੀ ਤੁਸੀਂ ਸੁੱਤੇ ਰਹਿਣਾ ਆਹ ਆਪੇ ਉਹਨਾਂ ਨੇ।
ਆਹੋ। ਤੁਸੀਂ ਨਾ ਨਿਕਲੇ, ਨਹੀਂ ਤੇ ਉਹਨਾਂ ਨੇ ਵੜ ਜਾਣਾ ਹੀ ਉੱਥੇ।
ਠੀਕ ਆ। ਹੂੰ।
ਨਿਆਣੇ ਚੀਜ਼ਾਂ ਨੂੰ ਹੱਥ ਲਾਉਣਗੇ ਤੇ ਡਾਂਟ ਦਿਓ, ਸਾਡੇ ਵੱਲ ਨਾ ਵੇਖਿਓ ਵੀ ਨਾ ਹੁੰਦਾ।
ਹਾਂ, ਇਹ ਨਾ ਵੀ ਡਾਂਟ ਉਹਨਾਂ ਚੀਜ਼ ਤੋੜ ਕੇ ਗਾਂਹ ਜਾਣ।
ਆਹੋ, ਮੁੜ ਕੇ ਖਰਾਬ ਕਰਦੇ ਬਾਹਰ ਦੀਆਂ ਚੀਜ਼ਾਂ ਮੁੜ ਕੇ ਤੋੜ ਤੋੜ।
ਇੰਨੀਆਂ ਮਹਿੰਗੀਆਂ ਚੀਜ਼ਾਂ ਵਾ ਤੇ। ਆਹ।
ਹੋਰ ਨੁਕਸਾਨ ਕਰਕੇ ਗਾਂਹ ਜਾਣਗੇ।
ਆਹੋ।
ਹੋਰ ਕੀ, ਉਹ ਤੇ ਮੁੜ ਕੇ ਰੋਕਦੀ ਨਹੀਂ, ਕਹੋ ਤੇ ਮੂੰਹ ਏਦਾਂ ਕਰ ਲੈਂਦੇ ਆ।
ਹੂੰ।
ਆਹ ਗੁੱਸਾ ਮਨਾਉਂਦੀ ਆ ਕਿ ਫਿਰ ਮੇਰੇ ਨਿਆਣੇ ਨੂੰ ਕਹਿੰਦੇ।
ਮੇਰੇ ਨਿਆਣੇ। ਆਹੋ।
ਮੈਂ ਕਹਿਣਾ ਕਿ ਤੈਨੂੰ ਪਾਉ ਕਰ ਨੁਕਸਾਨ ਕਰਾ ਲਈਏ।
ਚੱਲ ਕੋਈ ਨੀ ਆ। ਹਾਂ, ਕੋਈ ਨੀ ਪੈ, ਕੋਈ ਨੀ ਆ, ਅਸੀਂ ਆਪੇ ਵੇਖ ਏਦਾਂ ਹੀ ਕਰਨਾ ਇਹਨਾਂ ਨੇ ਸਾਡੇ।
ਚਲ ਕੋਈ ਨੀ। ਉਹ ਆਹ ਵੇ ਆਹ ਵੇ ਕੀ ਹਾਲ ਕਰਕੇ ਗਈ। ਤੇਰੇ ਘਰ ਨੂੰ ਪਲ ਬੈਠੀ ਸੀ।
ਕੋਈ ਨੀ, ਆਪਾਂ ਉਹਦੇ ਕੋਲ ਧਵਾਉਣੇ ਆ ਵੀ ਧੋ ਜਾ।
ਕਿੰਨਾ ਸਾਰਾ ਪਾ ਦਿੱਤਾ। ਬਹਿਣ ਖਲੋਣ ਦਾ ਵੀ ਕਦੀ ਤਰੀਕਾ ਨਹੀਂ ਸਿਖਾਇਆ ਨਿਆਣਿਆਂ ਨੂੰ।
ਤਰੀਕਾ ਵੀ ਸਿਖਾਉਣਾ ਉਹਨਾਂ ਨੇ, ਉਹਨਾਂ ਦੀ
ਚੱਲ ਚੱਲ ਵੀ ਪੈ ਜਾ ਤੂੰ ਤਾਂ ਚੱਲ ਕੇ ਤੇ ਹੁਣ ਇਹ ਨਾ ਉਹਨਾਂ ਨੂੰ ਉੱਥੇ ਪੈ ਗਈ।
ਪੈ ਜਾਓ, ਕਰੋ ਰੈਸਟ ਤੁਸੀਂ। ਹਾਂ, ਬਾਏ।
ਕੋਈ ਕੋਈ ਗੱਲ ਆ ਬਸ ਮੈਂ ਨਹੀਂ ਮੈਂ ਤਾਂ ਕੀ ਜਾਣਾ।
ਚਲ ਬਾਏ ਭੈਣ, ਮੈਂ ਐਸ਼ ਨੂੰ ਭੇਜ ਦੋ, ਖੇਡੇ ਲੱਗੀ ਹੋਈ ਉਹਨਾਂ ਨੂੰ।
ਚਲੋ ਨਾ।
ਹਾਂਜੀ।
ਹੋਰ ਤੂੰ ਬਥੇਰਾ ਫੋਨ ਲਿਆ ਵਾ।
ਹਾਂਜੀ ਭਾਬੀ ਜੀ।
ਲੈਣਾ ਦੋ ਚਾਰ ਚਾਦਰਾਂ ਵਾ ਤੇ ਇਹਨਾਂ ਨੂੰ ਧੋ ਕੇ ਭੱਜ ਕੇ ਮੇਰਾ ਬਾਊ ਪਾਇਆ ਤੇ ਮੈਂ ਚਾਹ ਬਣਾਉਣੀ ਆ ਮੁੜ ਕੇ।
ਹਾਂਜੀ, ਕੋਈ ਗੱਲ ਕੋਈ ਗੱਲ ਨੀ ਭਾਬੀ ਜੀ।
ਆਹ ਤੂੰ ਬਹਿ ਜਾ, ਤੂੰ ਨਾਲ ਇਹਨੇ ਕੀ ਕਰਨਾ ਗਰਮੀ 'ਚ, ਤੇ ਤੂੰ ਧੋ ਕੇ ਮੇਰਾ ਬਾਊ ਤੇ ਪਾਇਆ ਸੁੱਕਣੇ ਚੰਗਾ।
ਹਾਂਜੀ, ਕੋਈ ਗੱਲ ਨੀ। ਠੀਕ ਠੀਕ ਹੈ ਭਾਬੀ।
ਆਹੋ, ਮੈਂ ਚਾਹ ਬਣਾਉਣੀ ਫਿਰ ਤੇ ਚਾਹ ਪੀ ਲਿਓ, ਹੁਣ ਲੰਘ ਗਈ ਸਾਰੀ ਦੁਪਹਿਰ ਦਾ ਕਰ ਲਿਆ ਤੂੰ ਕੰਮ ਤੇ।
ਠੀਕ ਠੀਕ ਹੈ ਭਾਬੀ ਜੀ। ਇੱਥੇ ਬੈਠੇ ਤੇ ਨਾ ਮੇਰੇ ਲਾਗੇ, ਮੈਂ ਆ ਗਈ ਹੁਣੇ। ਤੇ ਧੋਤੀਆਂ, ਚੱਲ ਹੁਣ ਕਰਾਉਣਾ ਤੇ ਇਹਨਾਂ ਨੇ ਕੰਮ ਹੀ ਆ ਬੁਰੇ ਪਾਪਾਂ ਨੂੰ। ਇਹੋ ਹੀ ਕੰਮ ਕਰਨਾ ਸੀ ਮੈਂ ਤੇ ਘਰ ਹੀ ਚੰਗੀ ਹਾਂ। ਭਾਬੀ, ਧੋ ਆਈ ਮੈਂ ਚਾਦਰਾਂ।
ਧੋਤੀਆਂ?
ਹਾਂਜੀ।
ਚਲੋ ਬਾਕੀ ਦਾ ਕੰਮ ਬਾਅਦ ਚ ਕਰ ਲਈ ਤੇ ਚੰਗਾ।
ਠੀਕ ਹੈ ਭਾਬੀ ਜੀ।
ਚਾਹ ਮੈਂ ਲਿਆਉਂਦੀ ਹੁਣ ਪਾ ਕੇ ਬਣ ਗਈ ਹੈ।
ਠੀਕ ਹੈ ਭਾਬੀ ਜੀ, ਕੋਈ ਗੱਲ ਨੀ।
ਪੀ ਲਓ ਘੁੱਟ ਘੁੱਟ ਉਹਨਾਂ ਨੂੰ ਚਾਹ ਠੰਡੀ ਕਰਕੇ ਲਈ।
ਹਾਂਜੀ ਭਾਬੀ ਜੀ, ਫਿਰ ਠੰਡੀ ਕਰ ਦੀ।
ਚੱਲ ਠੀਕ, ਕੋਈ ਬੈਠੋ, ਮੈਂ ਲਿਆਉਂਦੀ।
ਠੀਕ ਹੈ ਭਾਬੀ ਜੀ। ਹਾਂਜੀ। ਮਾਮੀ ਨੇ ਮਾਰਿਆ ਸੀ? ਕੋਈ ਗੱਲ ਨੀ ਪੁੱਤ, ਆਪਾਂ ਕੱਲ ਨੂੰ ਚਲੀ ਜਾਣਾ ਵਾ, ਫਿਰ ਨੀ ਮਾਰ ਦੇਣਾ ਮਾਮੀ, ਠੀਕ ਆ? ਫਿਰ ਨੀ ਕਿਸੇ ਨੇ ਮਾਰਨਾ, ਮੋੜ ਨੀ ਆਪਾਂ ਆਉਣਾ ਨਾਨਕੇ।
ਰਮਨ, ਕਰ ਲਏ ਬਰਤਨ ਸਾਫ਼?
ਹਾਂਜੀ ਹਾਂਜੀ ਭਾਬੀ ਜੀ, ਹੋ ਗਏ ਸਾਫ਼।
ਤੇ ਥੋੜਾ ਜਿਹਾ ਆਟਾ ਗੁੰਨ ਕੇ ਤੇ ਦੋ ਕੁ ਫੁਲਕੇ ਬਣਾ ਦੇ।
ਭਾਬੀ ਜੀ, ਮੈਂ ਤਾਂ ਰੋਟੀ ਨਹੀਂ ਖਾਣੀ ਹੈਗੀ, ਮੈਂ ਤਾਂ ਚੱਲੀ ਆ।
ਤੂੰ ਤੜਕੇ ਚੱਲ ਜਾਣਾ, ਰੋਟੀ ਪਾਣੀ ਤੇ ਖਾਣਾ ਵਾ।
ਹਾਂਜੀ ਭਾਬੀ ਜੀ, ਘਰੋਂ ਨਾ ਫੋਨ ਆ ਗਿਆ ਸੀਗਾ ਤੇ ਉਹ ਕਹਿੰਦੇ ਸੀ ਕੋਈ ਕੰਮ ਪੈ ਗਿਆ ਘਰੇ।
ਲੈ ਦੱਸ ਕੁੜੀ, ਤੜਕੇ ਫੋਨ ਆ ਗਿਆ।
ਹਾਂਜੀ ਭਾਬੀ ਜੀ।
ਮੈਂ ਤੇ ਨਹੀਂ ਹਾਂ ਚਾਰ ਕੁ ਫੁਲਕੇ ਲਾ ਦਿੰਦੀ ਹਾਂ, ਚੱਲ ਇੰਨਾ ਵੀ ਕਰ ਜਾਣੀ ਹੁਣ ਤੇ ਆਈ ਹਾਂ।
ਭਾਬੀ, ਹੁਣ ਘਰੋਂ ਫੋਨ ਆ ਗਿਆ, ਫਿਰ ਜਾਣਾ ਪੈਣਾ ਵਾ।
ਚੱਲ ਵੇਖ ਲਾ ਫਿਰ, ਜਾਣਾ ਵਾ ਤੇ ਜਾਓ।
ਹਾਂਜੀ।
ਫਿਰ ਰੋਟੀ ਖਾ ਕੇ ਤੇ ਨਹੀਂ ਜਾਣਾ ਨਾ?
ਨਹੀਂ ਨਹੀਂ ਭਾਬੀ ਜੀ, ਬਸ ਭੁੱਖ ਨਹੀਂ ਹੈਗੀ।
ਚਲੋ ਠੀਕ, ਕੋਈ ਨੀ।
ਹਾਂਜੀ।
ਹੁਣ ਦੀ ਰੋਟੀ ਕਿਤੇ ਲੰਘਦੀ ਆ? ਮੈਂ ਤਾਂ ਰਾਤ ਦੀ ਰੋਟੀ ਮਸਾਂ ਕਿਤੇ ਖਾਧੀ ਆ। ਮੇਰੀ ਮੰਨਣ ਤੇ ਸਾਰੀਆਂ ਕੁੜੀਆਂ ਪੇਕੇ ਆਉਣਾ ਛੱਡ ਹੀ ਦੇਣ। ਬਹੁਤ ਦੁਖੀ ਦੁੱਖ ਕੀ- ਦਿੱਤਾ ਇਹਨਾਂ ਨੇ, ਦੋਵਾਂ ਭਾਬੀਆਂ ਨੇ ਵੀ। ਹੁਣ ਆ ਗਈ ਪੇਕੇ, ਮੁੜ ਕੇ ਨਹੀਂ ਆਉਂਦੀ ਮੈਂ ਪੇਕੇ। ਅੱਜ ਤੋਂ ਬਾਅਦ ਫੇਰ ਨਹੀਂ ਪੇਕੇ ਆਉਂਦੀ। ਭੁੱਲ ਕੇ।
ਇਹ ਅਮਨ, ਨਹੀਂ Good news.
ਹਾਂਜੀ ਹਾਂਜੀ। ਕੀ ਗੁੱਡ ਨਿਊਜ਼ ਆ?
ਨਹੀਂ ਚੱਲੀ ਉਹ।
ਚੱਲ ਚੰਗਾ ਸਗੋਂ।
ਆਹੋ ਚੱਲੀਏ, ਗਗਨ ਤਿਆਰ ਹੋ ਗਈ।
ਹੁਣ ਨਾ ਫਾਰਮੈਲਟੀਆਂ ਜਿਹੀਆਂ ਕਰਿਓ ਕਿ ਰਹਿ ਪਾ ਰਮਨ ਰਹਿ ਪਾ।
ਮੈਂ ਅੱਗੇ ਕਰਦੀ ਆਂ, ਮੇਰੇ ਕੋਲ ਭਾਵੇਂ ਰੋਜ਼ ਹੀ ਹੁਣੇ ਚੱਲ ਜੇ।
ਹਾਂ ਹਾਂ।
ਪਰ ਇੱਕ ਕੰਮ ਤਾਂ ਹੋ ਗਿਆ ਹੀ ਖਰਾਬ।
ਕੀ?
ਨੀ ਰੋਟੀਆਂ ਲਾਉਣੀਆਂ ਪੈਣੀਆਂ ਹੀ ਆਪਾਂ ਨੂੰ। ਮੈਂ ਤੇ ਉਹਨੂੰ ਕਿਹਾ ਸੀ ਕਿ ਤੂੰ ਫੁਲਕੇ ਲਾ ਜਾ।
ਤੂੰ ਵੀ ਆ, ਤੁਸੀਂ ਵੀ ਆਂਦੇ ਨਾ ਜਾਂਦੇ ਚੋਰ ਦੀ ਲੰਗੋਟੀ ਸਹੀ ਵੀ ਦੋ ਰੋਟੀਆਂ ਵੀ ਲਾ ਜੇ।
ਉਹ ਤੇ ਗੱਲ ਨਾ ਗੋਲੀ ਵੱਜਣੀ ਨੂੰ ਪਤਾ ਲੱਗ ਗਿਆ ਤੇ ਭਾਬੀ ਉਹਨਾਂ ਨੇ ਮਸਾਂ ਰੋਟੀਆਂ ਲਵਾਉਣੀਆਂ
ਤੇ ਉਹ ਨਿਆਣੀ ਥੋੜਾ ਉਹਨੂੰ ਪਤਾ ਲੱਗ ਗਿਆ ਹੋਣਾ ਭਾਬੀਆਂ ਤੇ ਸਾਡਾ ਕੱਢਣ ਡਈਆਂ ਵਾਂ, ਅੰਤ ਲੈਣ ਡਈਆਂ ਵਾਂ ਵਿਚਾਰੀਆਂ।
ਤੇਲ ਤੇ ਉਹ ਕਦੇ ਮੈਂ ਨਹੀਂ ਚੱਲ ਗਰਮੀ ਚ ਰੋਟੀ ਹੁਣ ਲਾ ਜਾਂਦੀ, ਰਾਤ ਨੂੰ ਆਪਾਂ ਵੇਂਦੀਆਂ ਰਹਿੰਦੀਆਂ, ਲਾ ਲੈਂਦੀਆਂ ਬਾਅਦ ਰਲ ਮਿਲ ਕੇ।
ਤੇਲ ਤੇ ਤੂੰ ਕੱਢਣਾ ਹੀ ਗਰਮੀ ਚ ਉਹਦਾ। ਚਲ ਕੋਈ ਨੀ, ਕੁਲਚੇ ਮੰਗਾ ਲੈਣੇ ਜੇ ਕੋਈ ਜਾਂਦੀ ਹੈ ਤੇ ਹਨਾ।
ਏਦਾਂ ਕਰਦੀ ਆ।
ਤਾਂ ਸੂਟ ਦਾ ਕੀ ਕਰਨਾ, ਫੇਰ ਰੌਲਾ ਪਾਉਣਗੇ ਪਰ ਭੁੰਜੇ।
ਇੱਕ ਤੇ ਉਹਨਾਂ ਨੂੰ ਬੜਾ ਭੈਣਾ ਆਪਣੀ ਭੈਣ ਦਾ ਤਰੇਗ ਆਉਂਦਾ ਹੀ, ਸੂਟਾਂ ਦਾ ਤਾਂ ਦੇਣੇ ਪੈਣੇ ਹੀ ਹੁਣ।
ਆਹੋ।
ਫਿਰ ਏਦਾਂ ਕਰੀਏ, ਮੇਰੇ ਕੋਲ ਹੈਗਾ ਇੱਕ, ਮਾਸੀ ਉਹਨਾਂ ਨੇ ਦਿੱਤਾ ਸੀ ਨਾ ਮੈਨੂੰ ਉਹਨਾਂ ਦੇ ਵਿਆਹ ਤੇ ਮੁੰਡੇ ਦੇ ਗਏ ਹਾਂ ਆਪਾਂ, ਤੇ ਉਹ ਨੀ ਮੇਰਾ ਜੀ ਕਰਦਾ ਸਵਾਉਣ ਨੂੰ, ਏਡਾ ਖਾਸ ਨੀ।
ਸੂਟ ਹੈਗਾ ਕੋਈ? ਹਾਂ। ਹਾਂ ਤੇ ਉਹ ਦੇ ਦੋ ਤੇ ਫਿਰ ਮੇਰੇ ਕੋਲ ਵੀ ਪਿਆ, ਮੈਂ ਵੀ ਦੇ ਦੇਣੀ ਆ।
ਤਾਂ ਤੂੰ ਵੀ ਕੱਢ ਲੈ ਤੇ ਘਰੋਂ ਦੇ ਦੇਣੇ ਤੇ ਨਿਆਣਿਆਂ ਨੂੰ ਤੇ ਆਪਾਂ ਰਹਿਣ ਦੇ, ਖਵਾ ਪਿਆ ਦਿੱਤਾ ਹੀ ਆ ਕੱਲ ਦਾ।
ਆਹ ਆਹ ਆਖਾਂਗੇ ਕੋਈ ਨੀ ਬਾਅਦ ਚ ਦੇ ਦਾਂਗੇ।
ਮੁੜ ਕੇ ਤੇ ਜਾਣਾ ਨੀ ਹੈਗਾ, ਮੁੜ ਕੇ ਕੌਣ ਗਿਆ ਤੇ ਕਿੰਨੇ ਦਿੱਤੇ, ਨਾ ਆਪਾਂ ਜਾਣਾ ਹੁੰਦਾ ਉੱਥੇ ਨਾ ਹੋਰ ਹਨਾ।
ਬਾਅਦ ਚ ਕਿਹੜਾ ਬਾਅਦ ਦੀ ਕਿੰਨੇ ਵੇਖਿਆ। ਆਹ ਇਹੋ ਆਹ ਹੂੰ ਉਹਨਾਂ ਨੇ ਜਿੱਦਾਂ ਦੇ ਮਰਜ਼ੀ ਦੇ ਦੋ ਪਾ ਤੇ ਲੈਂਦੀ ਆ।
ਏਦਾਂ ਆਹੋ ਪੇਕਿਆਂ ਦੇ ਫਿਰ ਚਾਅ ਨੂੰ ਪਾ ਲੈਂਦੀਆਂ ਨੇ ਭਾਵੇਂ ਜਿੱਦਾਂ ਮਰਜ਼ੀ
ਆਹ ਪੇਕਿਆਂ ਦਾ ਮੋਹ ਤੇ ਹੈਗਾ ਹੀ ਆ, ਭਾਵੇਂ ਟਾਕੀਆਂ ਦੇ ਦੋ, ਉਹਨੇ ਟਾਕੀਆਂ ਵੀ ਪਾ ਲੈਣੀਆਂ।
ਪਾ ਲੈਂਦੀਆਂ।
ਚਲੋ।
ਮਾਤਾ ਬਾਪੂ ਹੁਣ ਤੇ ਭੂਆ ਚੜਾਇਆ ਸੀ ਨਾ ਜ਼ਿਆਦਾ।
ਉਹ ਹੀ ਨਾ।
ਸਾਡੀ ਕੱਲੀ ਕੱਲੀ ਕੁੜੀ, ਸਾਡੀ ਕੱਲੀ ਕੱਲੀ ਕੁੜੀ ਕਰਕੇ ਤੇ
ਆਹ ਕੱਲੀ ਕੱਲੀ ਦੇ ਕਰਕੇ।
ਚੱਲ ਬਥੇਰੇ ਮੁੱਠਾਂ ਤੇ ਉਹਨਾਂ ਨੇ ਦਿੱਤੇ, ਹੁਣ ਆਪਣੇ ਕੋਲ ਜਿੱਦਾਂ ਦੇ ਮਾੜੇ ਚੰਗੇ ਹੈਗੇ ਆਪਾਂ ਉਹ ਦੇਵਾਂਗੇ।
ਹਾਂ ਨਾਲੇ ਗਾਂਹ ਹੁਣ ਆਪਣੀ ਵੀ ਗ੍ਰਸਤੀ ਆ, ਆਪਣੇ ਬੱਚੇ ਆਪਾਂ ਹੁਣ ਕੀ ਕਰੀਏ, ਅਸੀਂ ਤਾਂ ਆਪ ਮੰਜੇ ਦਾ।
ਹਾਂ ਜਾਂ ਹੋਰ ਆਪਣੇ ਭੈਣ ਭਰਾ ਨਾਲ ਵਰਤਣਾ ਹੁੰਦਾ, ਹੁਣ ਅਸੀਂ ਭੂਆ ਭਾਵਾ ਦੇ ਸਾਕਾਂ ਨੂੰ ਕੌਣ ਪੁੱਛਦਾ ਈ ਅੱਜ ਕੱਲ ਹਨਾ।
ਹਾਂ ਆਹੋ ਕਿ ਨਹੀਂ ਹੁਣ ਗਾਂਹ ਗਾਂਹ ਇਹ ਰਿਸ਼ਤੇਦਾਰੀਆਂ ਗਾਂਹ ਨੂੰ ਪਰੇ ਨੂੰ ਤੁਰ ਪੈਂਦੀਆਂ ਲੰਮੀਆਂ ਹੀ ਫਿਰ।
ਆਹ ਉਹ ਤੇ ਗੱਲ ਵਾ।
ਜਾਓ ਫਿਰ ਕੱਢ ਲਓ ਸੂਟ ਤੁਸੀਂ ਵੀ, ਮੈਂ ਵੀ ਕੱਢ ਲੈਣੀ ਆ।
ਚਲ ਮੈਂ ਕੱਢ ਲੈਂਦੀ ਹਾਂ, ਤੂੰ ਵੀ ਆ ਵੇਖ ਕੇ ਦੇ ਤੇ ਉਹਨੂੰ ਦੇ ਜਿਹੜਾ ਮਾੜਾ ਚੰਗਾ ਦੇਣਾ ਹੋਰ ਹੈ ਨਹੀਂ ਆ ਮੇਰੇ ਕੋਲ ਹੀ ਠੀਕ ਹੀ ਆ ਕਿ ਸੋਹਣਾ ਵਾ, ਬਣਾ ਲੂਗੀ ਆਪੇ।
ਆਹ ਚਲੋ ਚਲੋ ਜਾ ਆ ਵੇ। ਆਹੋ ਸੋਹਣਾ ਵਾ। ਆ ਮੇਰੇ ਕੋਲ ਵੇਖੋ ਠੀਕ ਆ।
ਠੀਕ ਹੈ ਵੀ ਤੇ ਆਪਾਂ ਕਿਹੜੇ ਇਹ ਸਵਾਉਣੇ, ਗਾਂਹੋਂ ਆਏ ਘੱਟ ਹੀ ਸਵਾਈਂਦੇ ਆ।
ਹੂੰ ਆਹੋ ਨਾਲੇ ਅੱਜ ਕੱਲ ਇਹਨੂੰ ਏਦਾਂ ਹੀ ਦੇ ਦਿੰਦੇ ਆ।
ਭਲਾ ਲੋਕਾਂ ਦਾ ਦੇ ਦਿੰਦੇ
ਆਖੂਗੀ ਫੇਰ ਹਨਾ। ਰਮਨ।
ਹਾਂਜੀ ਭਾਬੀ ਜੀ।
ਆ ਬਹੁ ਸੂਟ।
ਭਾਬੀ ਜੀ ਰਹਿਣ ਦੋ, ਕੋਈ ਗੱਲ ਨਹੀਂ, ਇਹਦੀ ਕਾਹਦੀ ਲੋੜ ਸੀਗੀ?
ਫੜ ਕੋਈ ਨੀ, ਰੋਟੀ
ਨਹੀਂ ਚੱਲ।
ਲੀੜੇ ਲੱਤੇ ਦਾ ਨੀ ਕੋਈ ਭੁੱਖਾ ਹੁੰਦਾ।
ਲਾਉਣੀ ਆ, ਛੁੱਟੀਆਂ ਚ ਆਈ ਆ ਪੇਕੇ।
ਨਹੀਂ, ਕੋਈ ਗੱਲ ਨੀ ਭਾਬੀ ਜੀ, ਰਹਿਣ ਦੋ।
ਕੋਈ ਨੀ ਰੱਖਣਾ ਸਮਾਨ ਹੀ ਸਮਾ ਕੇ ਪਾ ਲਈ ਹੁਣ ਸਮਾਉਣ ਵਾਲੇ ਹੀ ਚੰਗਾ।
ਠੀਕ ਹੈ ਭਾਬੀ ਜੀ।
ਆਹੋ ਅਸੀਂ ਲਿਆਂਦੇ ਸੀ ਬਣਵਾ ਕੇ, ਤੁਹਾਨੂੰ ਪਤਾ ਵੀ ਆਉਣਾ ਵਾ ਤੂੰ।
ਛੁੱਟੀਆਂ।
ਮੈਂ ਤੇ ਪੇਕਿਆਂ ਦੇ ਚਾਅ ਨਾਲ ਆ ਜਾਂਦੀ ਹਾਂ, ਲੀੜੇ ਲੱਤੇ ਦਾ ਕੋਈ ਕਿਹੜਾ ਕੋਈ ਭੁੱਖਾ ਹੁੰਦਾ।
ਚੱਲ ਕੋਈ ਨੀ, ਭੁੱਖੇ ਤੇ ਨਹੀਂ ਬਹੁਤਾ ਹੋਈਦਾ, ਫਿਰ ਵੀ ਚੱਲ ਹੁਣ ਤੁਹਾਡੇ ਭਰਾ ਨੇ ਆਖਣਾ ਦੋਵਾਂ ਨੇ ਹਨਾ ਭਰਾ,
ਹੁਣ ਆ ਗਈ ਆ ਤੇ ਹੁਣ ਫਿਰ ਕਿਸੇ ਤੇ ਹੈ ਹੀ ਸੀ ਤੈਨੂੰ। ਆਹੋ, ਪੁੱਛਣਗੇ
ਹਾਂਜੀ।
ਤੇ ਮੁੜ ਕੇ ਆਖਣਗੇ ਵੀ ਕੀ ਦਿੱਤਾ ਸਾਡੀ ਭੈਣ ਨੂੰ,
ਫਿਰ ਫੋਨ ਕਰਕੇ।
ਹਾਂਜੀ।
ਫੇਰ ਸਾਡਾ ਸਿਰ ਬਾਹਰ ਹੋਏ ਫੋਨਾਂ ਤੇ ਹੀ। ਤੇ ਕੋਈ ਨੀ, ਤੂੰ ਸਵਾਣੀ ਤੇ ਪਾਣੀ।
ਠੀਕ ਹੈ ਭਾਬੀ।
ਆਹੋ, ਕੋਈ ਵਿਆਹ ਸ਼ਾਦੀ ਹੈ।
ਦੱਸੀ ਨਾਲੇ ਦਿਖਾਈ ਆਪਣੀ ਸੱਸ ਹੋਣਾ ਨੂੰ ਜਾ ਕੇ ਚੰਗਾ ਵੀ ਭਾਬੀਆਂ ਨੇ ਕੱਪੜੇ ਦਿੱਤੇ ਆ।
ਠੀਕ ਹੈ।
ਨਾ
ਤੇ ਇਹਨਾਂ ਦੇ ਨੀ ਅਸੀਂ ਹੁਣ ਫਿਰ ਬਣਾਏ, ਤੈਨੂੰ ਪਤਾ ਛੇਤੀ
ਠੀਕ ਹੈ, ਕੋਈ ਗੱਲ ਨੀ।
ਅਸੀਂ ਆਵਾਂਗੇ ਨਾ ਜਦੋਂ
ਕਾਹਲੀ ਪੈ ਗਈ।
ਕੋਈ ਗੱਲ ਨੀ ਭਾਬੀ ਜੀ।
ਤੇਰਾ ਭਰਾ ਆਊਗਾ, ਉਦੋਂ ਲੈ ਆਵਾਂਗੇ, ਬਣਾ ਕੇ ਦੇ ਦਾਂਗੇ
ਫਿਰ ਲਿਆਵਾਂਗੇ।
ਠੀਕ ਹੈ ਭਾਬੀ।
ਨਿਆਣਿਆਂ ਦੇ ਵੀ, ਚੰਗਾ।
ਹਾਂਜੀ, ਕੋਈ ਗੱਲ ਨੀ।
ਆਹੋ, ਤੇ ਹੁਣ ਨਾ ਠੰਡੇ ਠੰਡੇ ਚੱਲ ਜਾ ਤੂੰ, ਗਰਮੀ ਬੜੀ ਹੋ ਜਾਂਦੀ ਅੱਗੇ।
ਹਾਂਜੀ ਭਾਬੀ ਜੀ।
ਉਦੋਂ ਤੂੰ ਗਰਮੀ ਚ ਆਈ ਤੇ ਨਿਆਣੇ ਤੇਰੇ ਅੱਗੇ ਰੁਕੇ ਰੁਕੇ ਜੇ ਲੱਗਦੇ ਮੈਨੂੰ ਤੇ ਹਨਾ, ਮੁੜ ਕੇ ਗਰਮ ਸਰਦ ਹੋ ਜਾਣਗੇ।
ਹਾਂਜੀ, ਕੋਈ ਗੱਲ ਨੀ। ਹਾਂਜੀ।
ਤੇ ਕੋਈ ਨੀ, ਤੂੰ ਟਾਈਮ ਨਾਲ ਠੰਡੇ ਠੰਡੇ ਨਿਕਲ ਮੇਰੀ ਭੈਣ। ਤਾਂ ਪਾ ਲਾ ਲਿਫਾਫੇ ਚ, ਮੈਂ ਦੇਨੀ ਤੈਨੂੰ ਲਿਫਾਫਾ।
ਠੀਕ। ਠੀਕ ਹੈ ਭਾਬੀ।
ਹਾਂ।
ਚੰਗਾ।
ਘਰ ਤੇ ਰੱਬ ਦਾ ਦਿੱਤਾ ਸਾਰਾ ਕੁਝ ਹੈਗਾ। ਭਾਬੀ ਉਹਨਾਂ ਨੂੰ ਲੱਗਦਾ ਕਿਤੇ ਕੱਪੜਿਆਂ ਦੀ ਮਾਰੀ ਆ ਜਾਂਦੀ ਇੱਥੇ। ਪੇਕਿਆਂ ਦੇ ਘਰ ਦਾ ਤੇ ਚਾਅ ਹੀ ਬੜਾ ਹੁੰਦਾ ਵਾ, ਭਾਵੇਂ ਫੋਕਾ ਪਾਣੀ ਪਿਆ ਦੇਣ, ਭਰਜਾਈਆਂ ਹੱਸ ਕੇ ਬੋਲ ਲੈਣ, ਇੰਨਾ ਹੀ ਬੜਾ ਹੁੰਦਾ।
ਚੱਲ ਠੀਕ ਹੈ ਰਮਨ।
ਚੰਗਾ ਭਾਬੀ ਜੀ।
ਹਾਂ, ਚੰਗਾ ਚੰਗਾ ਭੋਲੇ, ਬਾਏ
ਚੰਗਾ ਭਾਬੀ ਜੀ।
ਚੰਗਾ ਚੰਗਾ, ਠੀਕ ਜਾਓ ਹੁਣ ਘਰੇ ਛੁੱਟੀਆਂ ਕੱਟਿਓ ਚੰਗਾ।
ਬਾਏ ਬਾਏ। ਆ ਧਿਆਨ ਨਾਲ ਫੋਨ ਲਿਆਵੀਂ ਹੈਂ।
ਹਾਂਜੀ, ਠੀਕ ਹੈ ਭਾਬੀ ਜੀ।
ਗਰਮੀ ਬੜੀ ਆ।
ਠੀਕ ਆ।
ਆ ਹੁਣ ਘਰੇ ਬੱਚਿਆਂ ਲੈ, ਗਰਮੀ ਬੜੀ ਹੈ, ਚੰਗਾ।
ਠੀਕ ਹੈ ਭਾਬੀ ਜੀ।
ਬਾਏ ਪੁੱਤ, ਬਾਏ ਮੈਕੂ। ਵਾਹ ਵਾਹ, ਚਲ ਗਈ ਭੈਣ।
ਹੋਰ ਛੇਤੀ ਚਲੇ ਗਈ ਆ, ਸਮਝ ਗਈ ਸਿਆਣੀ ਵੀ ਮੈਨੂੰ ਕਹਿੰਦੀਆਂ।
ਹੋਰ ਕੀ, ਉਹਨੇ ਵੇਖ ਲਿਆ ਵੀ ਮੱਥੇ ਵੱਟ ਪਾਉਂਦੀਆਂ ਵਾ, ਚੱਲ ਮੈਂ ਚੱਲ ਜਾਂਦੀ ਹਾਂ।
ਆਹੋ ਆਹੋ, ਹਾਏ ਪਾਈ ਦਾ ਤੇ ਹਰ ਵਾਰੀ ਆ, ਫੇਰ ਨੀ ਸਮਝ ਆਉਂਦੀ।
ਚੱਲ ਫਿਰ ਵੀ ਪੇਕਿਆਂ ਦਾ ਮੋਹ ਹੋਊਗਾ ਅਗਲੀ ਨੂੰ ਕਿ ਆ ਜਾਂਦੀ ਹੋਊਗੀ।
ਆਹੋ, ਚੱਲ ਆ ਹੀ ਜਾਂਦੀ ਹੋਊਗਾ, ਚਲੋ ਕੋਈ ਨੀ, ਪਰ ਫਿਰ ਬੋਝ ਜਿਹਾ ਪੈ ਜਾਂਦਾ ਵਾ ਨਾ ਘਰ ਤੇ ਜਦੋਂ ਏਦਾਂ ਕੋਈ।
ਇੱਕ ਗਰਮੀ ਬੜੀ ਆ।
ਗਰਮੀ ਬੜੀ ਤੇ ਨਿਆਣੇ ਬੜੇ ਸਤੱਲੀ ਹੈਗੇ।
ਹਾਂ, ਨਿਆਣੇ ਸਤਾਉਂਦੇ ਆ। ਚੱਲ ਚੱਲ ਚੰਗਾ, ਸੌ ਚਲ ਆ ਜਾਓ, ਗਰਮੀ ਬੜੀ ਬਾਹਰ।
ਚੱਲ ਚੰਗਾ ਹੋਇਆ।